ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੇਟ ਵਧਣ ਦੇ ਕਾਰਨ ਕੀ ਆ, ਜਿਹੜੀ ਸਾਡੇ ਪੇਟ ਦੇ ਵਿਚਾਲੇ ਚਰਬੀ ਇਕੱਠੀ ਹੋ ਜਾਂਦੀ ਆ, ਉਹ ਜਮ੍ਹਾਂ ਹੋਣ ਦੇ ਕਾਰਨ ਕੀ। ਕਿਉਂਕਿ ਜਦੋਂ ਸਾਨੂੰ ਇਹਦੇ ਕਾਰਨ ਪਤਾ ਲੱਗ ਗਏ ਤਾਂ ਅਸੀਂ ਇਹਨਾਂ ਕਾਰਨਾਂ ਤੇ ਕਾਬੂ ਪਾ ਕੇ ਇਸ ਚਰਬੀ ਨੂੰ ਜਮ੍ਹਾਂ ਹੋਣ ਤੋਂ ਰੋਕ ਸਕਦੇ ਹਾਂ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਇਹਨੂੰ ਪਹੁੰਚਾਉਣ ਲਈ ਮੇਰੀ ਹੈਲਪ ਕਰਿਓ ਇਹਨੂੰ ਸ਼ੇਅਰ ਕਰਕੇ। ਦੋਸਤੋ ਆਓ, ਇਹ ਇੱਕ ਬੜੀ ਆਮ ਜਿਹੀ ਪ੍ਰੋਬਲਮ ਆ ਲੋਕਾਂ 'ਚ, ਬੜੇ ਲੋਕਾਂ 'ਚ ਪਾਈ ਜਾਂਦੀ। ਜਦੋਂ ਬੰਦਾ 30 ਤੋਂ ਉੱਪਰ ਜਾਂਦਾ ਨਾ ਉਮਰ, ਤਾਂ ਇਹ ਚਰਬੀ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਦੇਖਦੇ ਹਾਂ ਵੀ ਇਹ ਚਰਬੀ ਦੇ ਕੰਮ ਕੀ ਆ ਸਾਡੇ ਸਰੀਰ 'ਚ। ਦੋਸਤੋ, ਇਹ ਸਾਡੇ ਅੰਗਾਂ ਨੂੰ ਬਾਹਰਲੀ ਸੱਟ ਤੋਂ ਬਚਾ ਕੇ ਰੱਖਦੀ ਆ, ਅੰਗਾਂ ਦੇ ਇੱਕ ਕੁਸ਼ਨ ਦਾ ਕੰਮ ਕਰਦੀ ਆ। ਤੇ ਇੱਕ ਇਹ ਸਾਡੇ ਸਰੀਰ 'ਚ ਜਿਹੜੇ ਔਰਗਨ ਆ, ਅੰਗ ਆ, ਉਹਨਾਂ ਦਾ ਟੈਂਪਰੇਚਰ ਰੈਗੂਲੇਟ ਕਰਕੇ ਰੱਖਦੀ, ਤਾਪਮਾਨ ਉਹਨਾਂ ਦਾ ਸਹੀ ਰੱਖਦੀ ਆ। ਜੇ ਬਾਹਰ ਗਰਮੀ ਜ਼ਿਆਦਾ ਪੈਂਦੀ ਹੈ ਤਾਂ ਉਸ ਦਾ ਤਾਪਮਾਨ ਘਟਾ ਕੇ ਰੱਖਦੀ, ਜੇ ਸਰਦੀਆਂ 'ਚ ਉਸ ਦਾ ਤਾਪਮਾਨ ਥੋੜ੍ਹਾ ਵਧਾ ਕੇ ਰੱਖਦੀ ਅੰਗਾਂ ਦਾ, ਤਾਂ ਜੋ ਅੰਗ ਸਹੀ ਤਰੀਕੇ ਨਾਲ ਕੰਮ ਕਰ ਸਕਣ। ਦੋਸਤੋ, ਇਹ ਚਰਬੀ ਨੂੰ ਅਸੀਂ ਦੋ ਭਾਗਾਂ 'ਚ ਵੰਡਦੇ ਹਾਂ। ਇੱਕ ਤਾਂ ਜਿਹੜੀ ਅੰਗਾਂ ਦੇ ਆਲੇ ਦੁਆਲੇ ਫੈਲੀ ਹੁੰਦੀ ਆ, ਜਿਵੇਂ ਮਿਹਦੇ ਦੇ ਆਲੇ ਦੁਆਲੇ, ਕਿਡਨੀਆਂ ਦੇ ਆਲੇ ਦੁਆਲੇ, ਲਿਵਰ ਦੇ, ਸਪਲੀਨ ਦੇ। ਤੇ ਦੂਜੇ ਨੰਬਰ ਤੇ ਆਉਂਦੀ ਜਿਹੜੀ ਸਾਡੇ ਚਮੜੀ ਦੇ ਥੱਲੇ ਹੁੰਦੀ ਆ ਤੇ ਇਹਨਾਂ ਅੰਗਾਂ ਦੇ ਉੱਪਰ ਪਾਈ ਜਾਂਦੀ ਆ। ਸੋ ਇਹ ਚਰਬੀ ਜਿਵੇਂ ਜਿਵੇਂ ਵੱਧਦੀ ਆ ਸਾਡੇ ਸਰੀਰ 'ਚ, ਸਾਡੇ ਸਰੀਰ ਤੇ ਮਾੜੇ ਪ੍ਰਭਾਵ ਪਾਉਂਦੀ ਆ, ਸਾਡੇ ਦਿਲ ਦੀਆਂ ਬਿਮਾਰੀਆਂ ਨੂੰ ਸੱਦਾ ਦਿੰਦੀ ਆ, ਸਾਡੇ ਮੈਟਾਬੋਲਿਕ ਪ੍ਰੋਸੈਸ ਨੂੰ ਸਲੋ ਕਰਦੀ ਆ। ਮਤਲਬ ਜਿਹੜਾ ਅਸੀਂ ਭੋਜਨ ਖਾਂਦੇ ਆ, ਉਸ ਤੋਂ ਜਿਹੜੀ ਐਨਰਜੀ ਬਣਦੀ ਜਾਂ ਕਹਿ ਲਓ ਖੂਨ ਬਣਦਾ, ਉਹ ਸਾਰੀ ਪ੍ਰਕਿਰਿਆ ਨੂੰ ਅਸੀਂ ਮੈਟਾਬੋਲਿਜ਼ਮ ਜਾਂ ਮੈਟਾਬੋਲਿਕ ਪ੍ਰੋਸੈਸ ਕਹਿੰਦੇ ਆ। ਇਹ ਉਹਨੂੰ ਵੀ ਖਰਾਬ ਕਰਦੀ, ਸਲੋ ਕਰਦੀ ਆ। ਤੇ ਦੋਸਤੋ, ਇਹ ਸਾਡੇ ਸਰੀਰ 'ਚ ਇਨਸੂਲਿਨ ਰੈਜ਼ਿਸਟੈਂਟ ਲਿਆਉਂਦੀ ਆ, ਮਤਲਬ ਇਨਸੂਲਿਨ ਕੰਮ ਕਰਨਾ ਘੱਟ ਜਾਂਦਾ। ਜਦੋਂ ਇਨਸੂਲਿਨ ਕੰਮ ਕਰਨਾ ਘੱਟ ਜਾਂਦਾ ਤਾਂ ਸਾਨੂੰ ਸ਼ੂਗਰ ਦੀਆਂ ਬਿਮਾਰੀ ਆ ਜਾਂਦੀ ਆ, ਫੈਟੀ ਲਿਵਰ ਦੀ ਬਿਮਾਰੀ ਹੋਣ ਦਾ ਖਤਰਾ ਵੱਧ ਜਾਂਦਾ ਤੇ ਦਿਲ ਦੇ ਰੋਗਾਂ ਦਾ ਖਤਰਾ ਵੱਧ ਜਾਂਦਾ। ਦੋਸਤੋ, ਇਹ ਸਾਡੇ ਸਰੀਰ 'ਚ ਸੋਜਾਂ ਵੀ ਲਿਆਉਂਦੀ ਆ, ਮਤਲਬ ਸਾਡੇ ਜਿਹੜੀ ਸਰੀਰ 'ਚ ਇਨਫਲਾਮੇਟਰੀ ਰਿਐਕਸ਼ਨ ਪੈਦਾ ਕਰਦੀ ਆ, ਸੋਜਾਂ ਲਿਆਉਂਦੀ ਆ। ਤੇ ਸਾਇੰਸ ਇਹ ਮੰਨਦੀ ਆ ਕਿ ਚਰਬੀ ਦੇ ਵਧਣ ਨਾਲ ਆਦਮੀ ਦੀ ਉਮਰ ਵੀ ਘਟਦੀ ਆ। ਸੋ ਇਹ ਤਾਂ ਹੋ ਗਏ ਮਤਲਬ ਇਹਦੇ ਮਤਲਬ ਮਾੜੇ ਪ੍ਰਭਾਵ ਕੀ ਪੈਂਦੇ ਆ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਇਹ ਚਰਬੀ ਵਧਣ ਦੇ ਸਾਡੇ ਸਰੀਰ 'ਚ ਕਾਰਨ ਕੀ ਆ, ਕਿਹੜੇ ਕਾਰਨਾਂ ਕਰਕੇ ਚਰਬੀ ਵੱਧਦੀ ਆ। ਦੋਸਤੋ, ਸਭ ਤੋਂ ਪਹਿਲਾਂ ਆਉਂਦੀ ਕੈਲਰੀ। ਜਿਹੜੀ ਅਸੀਂ ਭੋਜਨ ਖਾਂਦੇ ਹਾਂ, ਉਹਦੀ ਜਿਹੜੀ ਐਨਰਜੀ ਹੁੰਦੀ ਉਹਨੂੰ ਕੈਲਰੀ ਕਹਿ ਦਿੰਦੇ ਆ। ਦੋਸਤੋ, ਜੇ ਸਾਡੇ ਸਰੀਰ 'ਚ ਮੰਨ ਲਓ ਦਿਨ 'ਚ 2 ਕੈਲਰੀ ਦੀ ਲੋੜ ਆ, ਤਾਂ ਅਸੀਂ ਲੋੜ ਤੋਂ ਵੱਧ ਖਾਈ ਜਾਂਦੇ ਆ, 3 ਕੈਲਰੀਆਂ ਲਈ ਜਾਂਦੇ ਆ, ਤਾਂ ਉਹ ਜਿਹੜੀ ਵਾਧੂ ਕੈਲਰੀ ਅਸੀਂ ਲੈ ਲਈ, ਉਹ ਸਾਡੇ ਸਰੀਰ 'ਚ ਸਾਡੇ ਪੇਟ ਦੇ ਵਿਚਕਾਰ ਚਰਬੀ ਦੇ ਰੂਪ 'ਚ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਹੈ। ਇੱਕ ਤਾਂ ਕਾਰਨ ਦੋਸਤੋ ਇਹ ਆ। ਦੂਜਾ ਕਾਰਨ ਹੈਗਾ ਇਹ ਸਾਡੇ ਮੈਟਾਬੋਲਿਕ ਪ੍ਰੋਸੈਸ ਸਲੋ ਹੁੰਦਾ ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਆ। ਦੋਸਤੋ, ਜਦੋਂ ਇਨਸਾਨ 30 ਤੋਂ ਉੱਪਰ ਜਾਣਾ ਸ਼ੁਰੂ ਹੋ ਜਾਂਦਾ ਤਾਂ ਉਹਦਾ ਮੈਟਾਬੋਲਿਕ ਪ੍ਰੋਸੈਸ, ਭਾਵ ਭੋਜਨ ਤੋਂ ਜਿਹੜੀ ਭੋਜਨ ਨੂੰ ਪਚਣ ਤੋਂ ਬਾਅਦ ਐਨਰਜੀ ਬਣਦੀ ਆ, ਖੂਨ ਬਣਦਾ, ਉਹ ਪ੍ਰੋਸੈਸ ਸਲੋ ਹੋਣਾ ਸ਼ੁਰੂ ਹੋ ਜਾਂਦਾ। ਤਾਂ ਜਿਵੇਂ ਜਿਵੇਂ ਉਹ ਪ੍ਰੋਸੈਸ ਸਲੋ ਹੋਊਗਾ ਤਾਂ ਉਵੇਂ ਉਵੇਂ ਸਾਡੇ ਸਰੀਰ 'ਚ ਚਰਬੀ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਆ।
ਦੋਸਤੋ, ਤੀਜਾ ਕਾਰਨ ਹੈਗਾ ਜੀਨਸ। ਜਿਵੇਂ ਮੰਨ ਲਓ ਸਾਡੇ ਪਿਓ ਦਾਦਿਆਂ ਦੇ ਜਾਂ ਪੁਰਖਿਆਂ ਦੇ ਕਹਿ ਲਓ ਜੇ ਪੇਟ ਵਧੇ ਸੀ, ਤਾਂ ਸਾਡੇ ਵੀ ਪੇਟ ਵਧਣੇ ਹੀ ਵਧਣੇ ਆ, ਜੇ ਇਹਨਾਂ ਕਾਰਨਾਂ ਤੇ ਅਸੀਂ ਕਾਬੂ ਨਾ ਪਾਈਏ। ਦੋਸਤੋ, ਬਾਕੀ ਹਜ਼ਾਰਾਂ ਸਾਲਾਂ ਪਹਿਲਾਂ ਜੇ ਆਦਮੀ ਕੀ ਕਰਦਾ ਸੀ, ਉਹਨੂੰ ਕਦੇ-ਕਦੇ ਭੋਜਨ ਮਿਲਦਾ ਸੀ ਤੇ ਉਹ ਇੱਕੋ ਵਾਰੀ ਰੱਜ ਕੇ ਖਾ ਲੈਂਦਾ ਸੀ ਕਿ ਦੁਬਾਰਾ ਪਤਾ ਨਹੀਂ ਭੋਜਨ ਕਦੋਂ ਮਿਲੇ। ਸੋ ਉਹ ਜਿਹੜਾ ਭੋਜਨ ਖਾਂਦਾ ਸੀ, ਉਹ ਫੈਟ ਦੇ ਰੂਪ 'ਚ, ਚਰਬੀ ਦੇ ਰੂਪ 'ਚ ਪੇਟ ਦੇ ਇੱਥੇ ਸੈਂਟਰ 'ਚ ਵਿਚਕਾਰ ਜਮ੍ਹਾਂ ਹੋ ਜਾਂਦਾ ਸੀ ਤੇ ਉਹ ਬਾਅਦ 'ਚੋਂ ਇਹਨੂੰ ਹੌਲੀ-ਹੌਲੀ ਇਹਨੂੰ ਪਚਾਉਂਦਾ ਰਹਿੰਦਾ ਸੀ। ਸੋ ਇਹ ਕਾਰਨ ਸੀ ਉਹਦਾ ਚਰਬੀ ਜਮ੍ਹਾਂ ਹੋਣ ਦਾ, ਤੇ ਉਹ ਉਹੀ ਹੁਣ ਚੱਲਿਆ ਆ ਰਿਹਾ, ਕਿਉਂਕਿ ਜੇ ਅਸੀਂ ਜ਼ਿਆਦਾ ਜਦੋਂ ਭੋਜਨ ਕਰਦੇ ਹਾਂ, ਉਹ ਸਾਡੇ ਪੇਟ 'ਚ ਇੱਥੇ ਇਕੱਠਾ ਹੁੰਦਾ ਰਹਿੰਦਾ ਉਹ ਵਾਧੂ ਫੈਟ ਦੇ ਰੂਪ 'ਚ। ਦੋਸਤੋ, ਇੱਕ ਸਾਡੇ ਹੋਰ ਕਾਰਨ ਹੈਗਾ, ਸਾਡੇ ਸਰੀਰ 'ਚ ਇੱਕ ਲਿਪਟਨ ਨਾਂ ਦਾ ਪਦਾਰਥ ਹੁੰਦਾ ਏ। ਜਦੋਂ ਉਹ ਪਦਾਰਥ ਦਾ ਕੰਮ ਕੀ ਆ? ਉਹ ਸਾਨੂੰ ਦੱਸਦਾ ਏ ਕਿ ਤੁਹਾਡਾ ਪੇਟ ਭਰ ਚੁੱਕਾ ਏ। ਮਤਲਬ ਜਦੋਂ ਉਹ ਕਿਸੇ ਆਦਮੀ ਦੇ, ਕਿਸੇ ਇਨਸਾਨ ਦੇ ਸਰੀਰ 'ਚ ਘਟਦਾ ਏ, ਤਾਂ ਉਹਨੂੰ ਪਤਾ ਲੱਗਣਾ ਬੰਦ ਹੋ ਜਾਂਦਾ ਵੀ ਉਹ ਭੋਜਨ ਜਦੋਂ ਖਾਂਦਾ, ਉਹਨੂੰ ਪਤਾ ਨਹੀਂ ਲੱਗਦਾ ਵੀ ਉਹਦਾ ਪੇਟ ਕਿੰਨਾ ਕੁ ਭਰ ਗਿਆ। ਸੋ ਲਿਪਟਨ ਦੇ ਘਟਣ ਨਾਲ ਵੀ ਵੱਧ ਉਸ ਤੋਂ ਭੋਜਨ ਖਾਇਆ ਜਾਂਦਾ ਤੇ ਉਹ ਫੈਟ ਦੇ ਰੂਪ 'ਚ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਪੇਟ ਦੇ ਸੈਂਟਰ 'ਚ। ਸੋ ਇੱਕ ਕਾਰਨ ਮੇਨ ਇਹ ਹੋ ਗਿਆ ਦੋਸਤੋ। ਬਾਕੀ ਇੱਕ ਹੋਰ ਕਾਰਨ ਹੈਗਾ ਦਿਮਾਗੀ ਬੋਝ, ਸਟ੍ਰੈਸ ਲੈਣਾ। ਦੋਸਤੋ, ਜਿਵੇਂ ਜਿਵੇਂ ਦਿਮਾਗੀ ਬੋਝ ਇਨਸਾਨ ਦਾ ਵੱਧਦਾ ਏ, ਉਵੇਂ ਉਵੇਂ ਸਾਡੇ ਸਰੀਰ 'ਚ ਇੱਕ ਕੋਰਟੀਸੋਲ ਨਾਮ ਦਾ ਪਦਾਰਥ ਹੁੰਦਾ, ਉਹ ਵਧਣਾ ਸ਼ੁਰੂ ਹੋ ਜਾਂਦਾ। ਕੋਰਟੀਸੋਲ ਦੇ ਵਧਣ ਨਾਲ ਸਾਡੇ ਸਰੀਰ 'ਚ ਇਹ ਚਰਬੀ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਆ। ਇਹ ਮਤਲਬ ਮੈਟਾਬੋਲਿਕ ਪ੍ਰੋਸੈਸ ਸਲੋ ਹੋਣਾ ਸ਼ੁਰੂ ਹੋ ਜਾਂਦਾ ਤੇ ਚਰਬੀ ਸੈਂਟਰ 'ਚ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ। ਦੋਸਤੋ, ਕੁਝ ਕੁ ਦਵਾਈਆਂ ਹੈਗੀਆਂ ਜਿਹੜੀਆਂ ਸਾਡੇ ਸਰੀਰ 'ਚ ਚਰਬੀ ਨੂੰ ਜਮ੍ਹਾਂ ਕਰਦੀਆਂ, ਜਿਵੇਂ ਕਹਿ ਲਓ ਸ਼ੂਗਰ ਦੀਆਂ ਦਵਾਈਆਂ ਹੋ ਗਈਆਂ, ਜਾਂ ਜਿਹੜੀਆਂ ਮਿਰਗੀ ਦੇ ਦੌਰੇ ਤੋਂ ਅਸੀਂ ਖਾਂਦੇ ਆ ਦਵਾਈਆਂ, ਡਿਪਰੈਸ਼ਨ, ਐਂਜਾਈਟੀ ਦੀਆਂ ਜਾਂ ਸਾਈਕੈਟ੍ਰਿਕ ਮੈਡੀਸਨ ਕੁਝ ਹੈਗੀਆਂ ਜਿਹੜੀਆਂ ਓਬੈਸਿਟੀ ਨੂੰ ਵਧਾਉਂਦੀਆਂ ਏ। ਦੋਸਤੋ, ਇਹ ਤਾਂ ਸੀਗੇ ਕਾਰਨ ਜਿਨ੍ਹਾਂ ਨਾਲ ਸਾਡੇ ਸਰੀਰ 'ਚ ਫੈਟ ਅਕਮੂਲੇਟ ਹੁੰਦਾ ਸਾਡੇ ਪੇਟ ਦੇ ਸੈਂਟਰ 'ਚ। ਸੋ ਦੋਸਤੋ, ਆਹ ਜਾਣਕਾਰੀ ਨੂੰ, ਆਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਹਨੂੰ ਸ਼ੇਅਰ ਕਰਕੇ। ਤਾਂ ਮੇਰੀਆਂ ਅਗਲੀਆਂ ਵੀਡੀਓਆਂ ਵੇਖਣ ਲਈ ਮੇਰੇ ਪੇਜ ਨੂੰ ਵੀ ਫੋਲੋ ਕਰਿਓ, ਕਿਉਂਕਿ ਇਹ ਸਾਰੀਆਂ ਵੀਡੀਓ ਮੈਂ ਤੁਹਾਡੇ ਲਈ ਜਾਣਕਾਰੀ ਤੁਹਾਡੇ ਤੱਕ ਪਹੁੰਚੇ ਵੱਧ ਤੋਂ ਵੱਧ ਤਾਂ ਹੀ ਬਣਾ ਰਿਹਾ। ਸੋ ਇਹਨੂੰ ਮੇਰੀ ਹੈਲਪ ਕਰਿਓ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ 'ਚ ਸ਼ੇਅਰ ਕਰਕੇ। ਸੋ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।